ਮੈਂ ਕਿਹਾ ਤੁਹਾਡੇ, ਇੱਕ ਮਿੰਟ, ਤੁਹਾਡੇ ਮੁੱਖ ਮੰਤਰੀ ਨੇ ਭੇਜੀ ਹੈ।
ਮੈਨੂੰ ਕਿੱਦਾਂ ਕੁਐਸਚਨ ਕਰਦਾ ਹੈ?
ਸਾਨੂੰ ਸਰ ਮਤਲਬ ਹੈ ਯਾਰ।
ਮੈਨੂੰ ਕਿੱਦਾਂ ਕੁਐਸਚਨ ਕਰਦਾ ਹੈ ਕਿ ਤੁਸੀਂ ਇੱਥੇ ਕਿੱਦਾਂ?
ਕਿਹੜਾ ਕੁਐਸਚਨ? ਕਿਹੜਾ ਕੁਐਸਚਨ ਦੱਸੋ? ਤੁਹਾਡੇ ਨਾਲ ਦੇ ਨੇ ਮੈਨੂੰ ਕਿਹਦਾ ਕੁਐਸਚਨ ਕੀਤਾ ਜੀ?
ਓ ਯਾਰ, ਹੱਦ ਹੈ ਯਾਰ।
ਦੱਸੋ, ਗੱਡੀ ਤੁਸੀਂ ਮੰਗਾਈ ਹੈ?
ਯਾਰ, ਤੁਸੀਂ ਕੌਂਸਲਰ
ਮੈਂ
ਮੈਂ ਨਹੀਂ ਤੁਹਾਨੂੰ
ਯਾਰ।
ਐਮਐਲਏ ਕੋ ਮੰਗਾਈ ਹੈ, ਮੈਂ ਮੰਗਾਈ ਐਮਐਲਏ ਕੋ।
ਮੈਨੂੰ ਮੈਨੂੰ ਕਿਹਾ ਗਿਆ ਇੱਥੇ ਪਹੁੰਚਣ ਲਈ, ਮੈਂ ਤਾਂ ਆਈ ਹਾਂ।
ਕਿੰਨੇ ਕਿਹਾ? ਦਿਖਾਓ ਮੈਨੂੰ, ਕਿੰਨਾ ਕਰਾਓ, ਕਰਾਓ ਗੱਲ, ਕਿੰਨੇ ਕਿਹਾ?
ਤੇ
ਅਸੀਂ ਇੱਥੇ ਦੇ ਕੌਂਸਲਰ
ਕਰਾਓ
ਤੁਹਾਨੂੰ ਕਿਹਨੇ ਭੇਜਿਆ?
ਹਾਂ ਸਾਹਿਬ।
ਭਾਜੀ। ਭਾਬੀ, ਮੈਂ ਗੱਡੀ ਮੰਗਾਈ ਹੈ, ਮੈਂ ਗੱਡੀ ਮੰਗਾਈ ਹੈ, ਐਮਐਲਏ ਸਾਹਿਬ ਕੋਲ ਮੰਗਾਈ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮੰਗਾਈ ਹੈ ਨਾ, ਆਪਣੇ ਬੰਦੇ ਨਾਲ ਗੱਲ ਕਰੋ ਕਿ ਕਾਉਂਸਲਰ ਇੱਥੇ ਆ ਕੇ ਕੀ ਕਰਾਂ।
ਹਾਂਜੀ, ਕਿਹੜੇ ਤੁਸੀਂ ਤੁਹਾਨੂੰ ਕਿਹਨੇ ਫੋਨ ਕੀਤਾ ਉਹਨੂੰ ਪੁੱਛੋ,
ਆਪਣੇ ਬੰਦੇ ਨੂੰ ਪੁੱਛੋ, ਐਮਪੀ ਨੂੰ ਕਾਲ ਕਰੋ,
ਤੁਸੀਂ ਆਪਣੇ ਮੇਅਰ
ਤੁਸੀਂ ਭੇਜੋ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਭੇਜੋ ਜਿਨ੍ਹਾਂ ਨੇ ਤੁਹਾਨੂੰ ਫੋਨ ਕੀਤਾ, ਤੁਸੀਂ ਪੁੱਛੋ ਉਹਨਾਂ ਨੂੰ।
ਐਮਪੀ ਜੀ ਨੂੰ, ਐਮਪੀ ਜੀ ਨੂੰ ਕਾਲ ਕਰ। ਭਰਾਵਾ, ਮੈਨੂੰ ਰੋਕੇਗਾ ਤੂੰ ਕਿੱਥੇ ਮੈਂ ਆਪਣੇ ਵਾਰਡ 'ਚ ਜਾਣਾ?
ਮੈਂ ਸੁਣੋ, ਮੈਂ ਰੋਕ ਨਹੀਂ ਰਿਹਾ, ਮੈਂ ਕਹਿ ਰਿਹਾ ਸਾਡੇ ਕੰਮ 'ਚ ਵਿਘਨ ਨਾ ਪਾਓ।
ਹਾਂ, ਮੈਂ ਕੀ
ਨਹੀਂ, ਤੁਹਾਡੇ ਕੰਮ
ਫ੍ਰੀ ਦਾ ਕ੍ਰੈਡਿਟ ਨਾ
ਵਿਘਨ ਪਾਇਆ?
ਪਾਣੀ ਹੈ।
ਕੀ ਪਾਇਆ?
ਕਰੋ, ਫ੍ਰੀ ਦਾ ਕ੍ਰੈਡਿਟ ਨਾ ਲਓ।
ਕੀ ਵਿਘਨ
ਫ੍ਰੀ ਦਾ ਕ੍ਰੈਡਿਟ ਕਿਉਂ?
ਜੇ ਕੋਈ ਕੰਮ
ਪਾਇਆ?
ਹੱਦ ਹੋ ਗਈ ਯਾਰ,
ਕੀਤਾ ਤਾਂ ਪਾਓ, ਫ੍ਰੀ ਦਾ ਕ੍ਰੈਡਿਟ ਨਾ ਲਓ।
ਮੈਂ ਕਾਉਂਸਲਰ ਹਾਂ, ਮੈਂ ਸਭ ਜਗ੍ਹਾ ਜਾਣਾ।
ਹੱਦ ਹੋ ਗਈ ਯਾਰ।
ਹੁਣ ਕਰ, ਹੁਣ ਮੈਂ
ਸਾਡੇ ਕੰਮ 'ਚ ਨਾ ਇੰਟਰਫੇਅਰ ਕਰੋ
ਕਿਉਂ?
ਹਰ ਜਗ੍ਹਾ ਜਾਣਾ,
ਜੀ, ਸਾਡੇ ਕੰਮ 'ਚ ਨਾ
ਉਹ ਯਾਰ, ਸੜਕਾਂ ਸਾਡੇ
ਮੇਰੇ ਵਾਰਡ ਦਾ,
ਬਸ।
ਅੰਡਰ ਹੈ।
ਹਾਂਜੀ,
ਸੜਕਾਂ ਸਾਡੇ ਅੰਡਰ ਹੈ।
ਮੇਰੇ ਵਾਰਡ ਦਾ ਕੰਮ।
ਇਹ ਟੈਂਡਰ ਹੈ, ਇੱਕ ਟੈਂਡਰ ਪਾਇਆ ਤੁਸੀਂ ਕੀ ਸਾਡੀ ਕਹਿੰਦੇ ਤੁਸੀਂ ਕੀ?
ਕੀ ਟੈਂਡਰ ਹੈ? ਕਿੰਦਾ ਹੈ ਫਿਰ? ਕਿੰਦਾ ਕੰਮ ਹੈ? ਕੌਂਸਲ ਦਾ ਕੰਮ ਹੈ ਯਾਰ।
ਇੱਕ ਮਿੰਟ, ਇੱਕ ਮਿੰਟ
ਭਾਜੀ, ਮੈਂ ਕਰਾਇਆ, ਤੁਸੀਂ ਮੰਗਾਈ ਗੱਡੀ?
ਯਾਰ, ਪਹਿਲਾਂ ਲਾਅ, ਓਏ ਵੀ ਭਰਾ ਮੇਰੇ ਆ,
ਗੱਲ ਕਰਾਓ
ਤਰਸ਼ੂਲ, ਮੈਂ ਹਰ ਜਗ੍ਹਾ ਜਾਣਾ ਤਰਸ਼ੂਲ।
ਭਰਾ ਮੇਰੇ ਆ, ਛੋਟੇ ਵੀਰ, ਪਹਿਲਾਂ ਲਾਅ ਪੜ੍ਹ ਲੈ, ਲਾਅ ਪੜ੍ਹ ਲੈ, ਆਪਣੇ ਅਫਸਰਾਂ ਨੂੰ ਪੁੱਛ ਲੈ, ਆਪਣੇ ਹਾਈ ਕਮਾਂਡ ਨੂੰ ਪਹਿਲਾਂ
ਭਾਜੀ। ਮੈਂ ਲਾਅ ਲਾਅ ਤੁਸੀਂ ਪੜ੍ਹ ਕੇ ਆਏ ਹੋ। ਮੈਨੂੰ ਮੇਰੀ ਗੱਲ ਸੁਣੋ,
ਵਿਸ਼ਾਲ, ਨਾ ਕਿਉਂ ਡਿਸਕ੍ਰਾਈਬ
ਪੁੱਛ।
ਤੁਸੀਂ ਮੈਨੂੰ ਇੱਕ ਗੱਲ
ਕਰ
ਆਪਣੇ
ਦਾ ਜਵਾਬ ਦਿਓ। ਤੁਸੀਂ ਲਾਅ ਪੜੋ ਭਾਜੀ, ਤੁਸੀਂ ਲਾਅ ਪੜੋ, ਤੁਸੀਂ ਲਾਅ ਪੜੋ।
ਇੰਨਾ ਨਾ ਡਿਸਕ੍ਰਾਈਬ ਕਰ ਬੇਟਾ।
ਪਹਿਲੇ ਤਾਂ ਮੈਨੂੰ ਪਹਿਲੇ ਮੈਨੂੰ ਇਹ ਦੱਸੋ, ਹੈਲੋ, ਪਹਿਲੇ ਮੈਨੂੰ ਇੱਕ ਦੱਸੋ, ਮੈਂ ਵੀ ਰਨ ਕਰ ਰਿਹਾ, ਮੈਨੂੰ ਇਹ ਦੱਸੋ ਇੱਕ ਬੰਦੇ ਨੇ ਕਿੰਨੇ ਕੁਐਸਚਨ, ਕਿੰਨੇ ਗੱਲ ਕਰਨੀ ਮੇਰੇ ਨਾਲ?
ਬੱਚੇ, ਮੈਂ ਤਾਂ ਮੈਂ ਤਾਂ ਮੇਰੀ ਗੱਲ ਸੁਣ, ਆਰਾਮ ਨਾਲ ਗੱਲ ਕਰ। ਮੈਂ ਮੈਂ ਹਰ ਜਗ੍ਹਾ ਕਾਉਂਸਲਰ ਆ, ਮੈਂ ਹਰ ਜਗ੍ਹਾ ਜਾਣਾ, ਮੈਂ ਸਭ ਜਗ੍ਹਾ ਜਾਣਾ।
ਹੈਗੇ ਹੋ ਸਾਡੇ ਕੰਮ 'ਚ ਤਾਂ ਨਹੀਂ ਆਉਂਗੇ ਤੁਸੀਂ? ਜਿਹੜਾ ਵੀ ਕਿਉਂ ਆਉਂਗੇ, ਕਿਹੜੀ ਗੱਲੋਂ ਆਉਂਗੇ?
ਮੈਂ ਜਿਹੜਾ ਮੇਰੇ ਵਾਰਡ 'ਚ ਕੰਮ ਹੋਏਗਾ, ਮੈਂ ਸਭ ਜਗ੍ਹਾ ਜਾਣਾ।
ਬੁਲਾਓ, ਬੁਲਾ ਲਓ, ਬੁਲਾਓ ਜਿਹਨੂੰ ਬੁਲਾਉਣਾ, ਬੁਲਾਓ।
ਨਹੀਂ, ਤੁਸੀਂ ਕਰੋ ਗੱਲ, ਮੈਂ ਕਰਦਾ ਕਮਿਸ਼ਨਰ
ਤੁਸੀਂ
ਮੈਂ ਮੈਂ
ਨਾਲ, ਮੈਂ
ਕਰੋ, ਕਰੋ ਕੁਛ।
ਮੈਂ ਸਭ ਜਗ੍ਹਾ।
ਤਾਂ ਕਰੂੰਗਾ।
ਆਪਾਂ ਅੱਜ ਕੱਲ੍ਹ ਨਵਰਾਤਰੇ ਮਨਾ ਰਹੇ ਹਾਂ, ਅ, ਨਾਰੀ ਸ਼ਕਤੀ ਮਾਤਾ ਰਾਣੀ ਦੀ ਪੂਜਾ ਕਰਦੇ ਹਾਂ। ਕੱਲ੍ਹ ਸਾਡੇ ਵਾਰਡ ਵਿੱਚ ਪੈਚਵਰਕ ਕਰਾਉਂਦੇ ਹੋਏ ਆਮ ਆਦਮੀ ਪਾਰਟੀ ਦਾ ਵਾਰਡ ਇੰਚਾਰਜ ਕਹਿ ਰਿਹਾ ਸੀ ਉਹ ਖੁਦ ਨੂੰ, ਉਹਨੇ ਧੱਕਾ ਕੀਤਾ ਔਰ ਮੈਨੂੰ ਕਿਹਾ ਕਿ ਤੁਸੀਂ ਹੋ ਕੌਣ ਇਸ ਪੈਚਵਰਕ ਵਿੱਚ ਆਉਣ ਵਾਲੇ, ਮੈਂ ਇਹ ਐਮਪੀ ਕੋਟੇ ਦੇ ਅੰਦਰੋਂ ਕਰਾ ਰਿਹਾ। ਮੈਨੂੰ ਸਮਝ ਨਹੀਂ ਆ ਰਿਹਾ ਇਹ ਐਮਪੀ ਸਾਹਿਬ ਕਿਹੜੇ ਕੋਟੇ 'ਚ ਪੈਚਵਰਕ ਤੇ ਜਾਲੀਆਂ ਸਾਫ਼ ਕਰਾ ਰਹੇ ਨੇ। ਤੇ ਉਹਨਾਂ ਨੇ ਧੱਕਾ ਕੀਤਾ ਕਿ ਤੁਸੀਂ ਕੱਲ੍ਹ ਤੋਂ ਆ ਕੇ ਦਿਖਾਇਓ। ਇਹ ਧਮਕੀ ਸ਼ਰੇਆਮ ਉਹਨਾਂ ਨੇ ਵਾਰਡ ਦੇ ਵਿੱਚ ਖੜ੍ਹੇ ਹੋਏ, ਗਲ- ਗੁਲਮੋਹਰ ਹੋਟਲ ਦੇ ਨਾਲ ਵਾਲੀ ਗਲੀ ਵਿੱਚ ਖੜ੍ਹੇ ਹੋ ਕੇ ਧਮਕੀ ਦਿੱਤੀ ਹੈ ਕਿ ਕੱਲ੍ਹ ਤੋਂ ਆ ਕੇ ਦੇਖਿਓ, ਫਿਰ ਮੈਂ ਦੱਸੂਗਾ। ਉਸ ਇਨਸਾਨ ਨੂੰ ਇਹ ਨਹੀਂ ਪਤਾ ਨਵਰਾਤਰਿਆਂ ਦੀ ਪੂਜਾ ਵਾਲੇ ਟਾਈਮ 'ਤੇ ਇੱਕ ਮਾਂ ਵਰਗੀ ਇੱਕ ਲੇਡੀ ਨਾਲ ਗੱਲ ਕਿੱਦਾਂ ਕਰਨੀ ਹੈ। ਤੇ ਇਹੋ ਜਿਹੇ ਨੁਮਾਇੰਦੇ ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਨੀਚੇ ਉਤਾਰੇ ਹੋਏ ਨੇ। ਅਰੋੜਾ ਸਾਹਿਬ, ਥੋੜ੍ਹਾ ਧਿਆਨ ਦਿਓ, ਜੇ ਕਾਉਂਸਲਰ ਚੁਣੇ ਗਏ ਨੇ ਤੇ ਕਾਉਂਸਲਰਾਂ ਨੂੰ ਕੰਮ ਕਰਨ ਦੀ ਤਾਕਤ ਵੀ ਦਿਓ। ਤੁਹਾਡੇ ਵੀ ਕਾਉਂਸਲਰ ਬਣੇ ਨੇ, ਔਰ ਜੇ ਆਪਣੀ ਤਾਕਤ ਦਿਖਾਣੀ ਹੈ ਐਮਪੀ ਦੀ ਤਾਂ ਪੂਰੇ ਲੁਧਿਆਣੇ 'ਚ ਦਿਖਾਓ, ਸਿਰਫ ਵੈਸਟ ਵਿੱਚ ਲੋਕਾਂ ਨੂੰ ਪਾਗਲ ਬਣਾਉਣ ਦੀ ਜ਼ਰੂਰਤ ਨਹੀਂ ਹੈ ਜੀ।
ਉੱਥੇ ਜਾਣਾ ਮੌਕੇ ਲਾਣੇ।
ਵੀਡੀਓ ਦੇਖੀ ਹੈ, ਕੀ ਹੈ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਉਹ ਆਰੋਪ ਲਾ ਰਹੇ ਨੇ ਮੈਡਮ ਰੁਚੀ ਗੁਲਾਟੀ, ਇਹ ਕਿਸ ਚੀਜ਼ ਦੇ ਆਰੋਪ ਲਾ ਰਹੇ ਨੇ? ਪਹਿਲੀ ਗੱਲ ਤਾਂ ਇਹ ਦੱਸਣ, ਇਹਨਾਂ ਨੇ ਕੀਤਾ ਕੀ ਹੈ ਇੱਥੇ? ਇਹ ਉੱਥੇ ਕਰਨ ਕੀ ਆਏ ਸੀਗੇ? ਬੀਬਾ ਜੀ ਜਿੱਤ ਕੇ ਆਰਾਮ ਨਾਲ ਘਰੇ ਬੈਠੇ ਨੇ। ਜੇ ਲੋਕ ਤੁਹਾਨੂੰ ਕੋਈ ਕੰਮ ਕਹਿੰਦੇ ਨੇ, ਤੁਸੀਂ ਕੰਮ ਕਰੋ। ਤੁਸੀਂ ਤਾਂ ਜਿੱਤ ਕੇ ਆਰਾਮ ਨਾਲ ਘਰੇ ਬੈਠੇ ਹੋ। ਮੈਂ ਬਤੌਰ ਵਾਰਡ ਇੰਚਾਰਜ, ਮੇਰੇ ਕੋਲ ਇਲਾਕਾ ਨਿਵਾਸੀ ਆਏ, ਵਿਦ ਪ੍ਰੂਫ ਤੁਹਾਨੂੰ ਮੈਂ ਦਿਖਾਉਂਦਾ ਜੀ। ਹਲੋ, ਭਾਰਤ ਨਗਰ ਤੋਂ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਜੀ ਸਾਡੇ ਸਪੀਡ ਬ੍ਰੇਕਰ ਇੱਥੇ ਪੈਚ ਵਰਕ ਕਰਾਉਣੇ ਨੇ। ਅਸੀਂ ਦੋ ਤਿੰਨ ਵਾਰੀ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਤੇਈ ਤਿੰਨ ਦੋ ਹਜ਼ਾਰ ਪੱਚੀ ਦੀ ਹੈ ਜੀ ਇਹ। ਮੈਂ ਆਪਦੇ ਲੈਟਰ ਪੈਡ ਤੇ ਲਿਖ ਕੇ ਆਪਦੀ ਸਟੈਂਪ ਲਗਾ ਕੇ ਸਾਈਨ ਕਰਾ ਕੇ ਦਿੱਤੇ ਆ। ਇੱਕੀ ਤਰੀਕ ਦੇ ਆ ਨੇ ਜੀ, ਸਪੀਡ ਬ੍ਰੇਕਰ ਤੇ ਪੈਚ ਵਰਕ ਦੇ ਵਾਸਤੇ। ਫਿਰ ਤੁਹਾਨੂੰ ਹੋਰ ਗੱਲ ਦੱਸਦਾ ਹਾਂ, ਜਿਹੜਾ ਉਹ ਕਹਿੰਦੇ ਬਵਾਲ ਬੀਬਾ ਜੀ ਉੱਥੇ ਕਰਨ ਕੀ ਆਏ, ਇਸ ਗੱਲ ਦਾ ਜਵਾਬ ਦੇਣ ਪਹਿਲਾਂ।
ਔਰ ਇਹਦੇ ਇਲਾਕੇ ਦੀ ਸੇਵਾਦਾਰ ਮੈਂ, ਇਲਾਕੇ ਦੇ ਮੈਂ ਜਿਤਾਇਆ।
ਜੇ ਇਲਾਕੇ ਦੀ ਸੇਵਾਦਾਰ ਆ, ਫਿਰ ਇਲਾਕੇ ਵਾਲਿਆਂ ਨੇ ਲਿਖ ਕੇ ਸਾਨੂੰ ਕਿਉਂ ਦਿੱਤਾ? ਸੇਵਾਦਾਰ ਤਾਂ ਸਾਡੇ ਵਰਗਿਆਂ ਨੂੰ ਕਹਿੰਦੇ ਕਿ ਚਲੋ ਜੋ ਇਹ ਜੋ ਪਬਲਿਕ ਦਾ, ਲੋਕਾਂ ਦਾ ਫਤਵਾ ਸਿਰ ਮੱਥੇ ਹੈ। ਜੇ ਤੁਸੀਂ ਸੇਵਾ ਕਰਦੇ, ਅਗਲੇ ਸਾਡੇ ਕੋਲ ਆਉਂਦੇ ਹੀ ਨਾ। ਜੇ ਸਾਡੇ ਕੋਲ ਆਏ, ਫਿਰ ਤੁਹਾਨੂੰ ਹੋਰ ਚੀਜ਼ ਦਿਖਾਉਣਾ ਤੁਹਾਨੂੰ। ਬੀਬਾ ਜੀ ਕਹਿੰਦੇ ਉੱਥੇ ਆਹ ਚੱਲਦਾ ਹੀ ਹੈ। ਤੁਸੀਂ ਮੇਰੀ ਫੇਸਬੁੱਕ 'ਤੇ ਜ਼ਰੂਰ ਦੇਖਿਓ, ਸਵੇਰੇ ਮੈਂ ਤਕਰੀਬਨ ਤਕਰੀਬਨ ਗਿਆਰਾਂ ਵਜੇ ਉੱਥੇ ਲਾਈਵ ਕੀਤੀ ਸੀ ਆਪਦੀ ਫੇਸਬੁੱਕ ਤੋਂ। ਇਹ ਤਾਂ ਤਕਰੀਬਨ ਆਏ ਪੌਣੇ ਇੱਕ ਵਜੇ ਜਾ ਕੇ। ਜੇ ਕੰਮ ਪਹਿਲੇ ਸ਼ੁਰੂ ਕਰਾਇਆ, ਇਲਾਕਾ ਨਿਵਾਸੀਆਂ ਨੂੰ ਨਾਲ ਲਿਆ ਕੇ ਗੱਡੀਆਂ ਬਾਹਰ ਕਢਾਈਆਂ ਨੇ। ਹੋਰ ਤੁਹਾਨੂੰ ਵੱਡੀ ਗੱਲ ਦਿਖਾਉਂਦੇ ਹਾਂ, ਜੇ ਇਹ ਇਹਨਾਂ ਨੇ ਕੰਮ ਕਰਾਇਆ, ਕੋਈ ਹੈ ਇਲਾਕੇ ਦਾ ਬੰਦਾ ਇਹਨਾਂ ਦੇ ਨਾਲ? ਆਹ ਦੇਖੋ ਜੀ, ਜੇ ਮੈਂ ਤੁਹਾਨੂੰ ਕਹਾਂ, ਆਹ ਲਓ, ਤਕਰੀਬਨ ਤਕਰੀਬਨ ਉਸ ਇਲਾਕੇ ਦੀਆਂ ਦਸ ਲੇਡੀਜ਼ ਹੋਣਗੀਆਂ ਨਾਲ ਜਿਹੜੇ ਖੜ੍ਹੇ, ਜਿਨ੍ਹਾਂ ਨੇ ਐਪਲੀਕੇਸ਼ਨ ਲਿਖ ਕੇ ਸਾਈਨ ਕਰਾਏ ਨੇ। ਇਹ ਅੱਠ ਦਸ ਲੇਡੀਜ਼ ਹੋਣਗੀਆਂ ਵਿੱਚ ਅਤੇ ਪੰਜ ਸੱਤ ਜੈਂਟਸ ਆ, ਇਹ ਉਸੇ ਇਲਾਕੇ ਦੇ ਨੇ ਜਿਨ੍ਹਾਂ ਨੇ ਲਿਖ ਕੇ ਕੰਮ ਵਾਸਤੇ ਕਿਹਾ। ਤੁਸੀਂ ਦੱਸ ਦਿਓ, ਕੋਈ ਇਲਾਕੇ ਦਾ ਬੰਦਾ ਤੁਹਾਡੇ ਨਾਲ ਖੜ੍ਹਿਆ? ਖੜਨਗੇ ਤਾਂ ਤਾਂ ਜੇ ਤੁਸੀਂ ਲੋਕਾਂ ਦੇ ਕੰਮ ਕਰੋਗੇ। ਉਹ ਠੀਕ ਹੈ ਕਿ ਲੋਕੀ ਕਹਿੰਦੇ ਸਾਡੇ ਕੋਲ ਗਲਤੀ ਹੋ ਗਈ, ਚਲੋ ਉਹਨਾਂ ਦਾ ਸਿਰ ਮੱਥੇ ਹੈ, ਜੋ ਫਤਵਾ ਉਹਨਾਂ ਦਾ ਸਿਰ ਮੱਥੇ ਹੈ। ਅਸੀਂ ਜਿੱਤ ਕੇ ਵੀ ਹਾਰ ਕੇ ਵੀ ਘਰੇ ਬੈਠਣ ਲਈ ਨਹੀਂ ਹੈ। ਸੇਵਾ ਕਰਦੇ ਸੀਗੇ, ਕਰਦੇ ਹੈ, ਕਰਦੇ ਰਵਾਂਗੇ। ਸਾਡੇ ਕੰਮ 'ਚ ਕੋਈ ਵਿਘਨ ਨਾ ਪਾਵੇ, ਅਸੀਂ ਕਿਸੇ ਦੇ ਕੰਮ 'ਚ ਨਹੀਂ ਜਾਂਦੇ ਬੀਬਾ ਜੀ, ਅਸੀਂ ਕਿਸੇ ਦੇ ਕੰਮ 'ਚ ਨਹੀਂ ਜਾਂਦੇ। ਔਰ ਇੱਕ ਹੋਰ ਦੱਸ ਦਿੰਦਾ ਮੈਂ ਤੁਹਾਡੇ ਚੈਨਲ ਰਾਹੀਂ, ਬੀਬਾ ਜੀ ਕਹਿੰਦੇ ਮੈਂ ਇੱਕ ਮਹੀਨਾ ਪਹਿਲੇ, ਡੇਢ ਮਹੀਨਾ ਪਹਿਲੇ ਵੀ ਗੁਰਮੋਹਰ ਬਾਹਰ ਭਾਰਤ ਨਗਰ ਸਰਵਿਸ ਲਾਈਨ 'ਤੇ ਕੰਮ ਸ਼ੁਰੂ ਕਰਾਇਆ। ਬੀਬਾ ਜੀ, ਤੁਸੀਂ ਆਪਦੇ ਤੁਸੀਂ ਕਹਿੰਦੇ ਹੋ ਮੈਨੂੰ ਕੋ ਲੋਕਾਂ ਨੇ ਕੌਂਸਲਰ ਬਣਾ ਕੇ ਜਿਤਾਇਆ, ਉਹਦੇ ਤੁਸੀਂ ਕਦੇ ਚੈੱਕ ਕਰਿਓ ਟੈਂਡਰ ਕਿਹੜੀ ਤਰੀਕ ਨੂੰ ਪਾਸ ਹੋਇਆ ਸੀ। ਉਹ ਸਾਡੇ ਜਦੋਂ ਕੌਂਸਲਰ ਦੀ ਇਲੈਕਸ਼ਨ ਸੀ, ਉਸ ਤੋਂ ਇੱਕ ਡੇਢ ਮਹੀਨਾ ਪਹਿਲੇ ਉਹਦਾ ਕੰਮ ਸ਼ੁਰੂ ਹੋ ਚੁੱਕਿਆ ਸੀਗਾ ਬੀਬਾ ਜੀ, ਦੈਨਿਕ ਸਵੇਰਾ ਦੇ ਬਾਹਰੋਂ। ਉਹਦਾ ਚੋਣ ਜਾਬਤਾ ਲੱਗਣ ਦੇ ਬਾਵਜੂਦ, ਜਦੋਂ ਚੋਣ ਜਾਬਤਾ ਲੱਗਿਆ, ਚੋਣ ਜਾਬਤੇ ਬਾਅਦ ਦੁਬਾਰਾ ਤੁਸੀਂ ਕੀਤਾ। ਕਦੇ ਇੱਕ ਇੱਕ ਚੀਜ਼ ਸੋ ਦੇਖੀ ਹੈ ਕਦੇ? ਇੱਕ ਚੀਜ਼ ਦੀ ਪਹਿਲਾਂ ਇਨੋਗ੍ਰੇਸ਼ਨ ਹੋ ਗਈ, ਇੱਕ ਚੀਜ਼ ਦਾ ਅਸੀਂ ਕੰਮ ਸ਼ੁਰੂ ਕਰਤਾ, ਕੋਡ ਆਫ ਕੰਡਕਟ ਲੱਗ ਗਿਆ, ਇਲੈਕਸ਼ਨ ਹੋ ਗਏ, ਦੁਬਾਰਾ ਕਿਹੜਾ ਇਨੋਗ੍ਰੇਸ਼ਨ ਕਰਦਾ? ਸਿਰਫ ਤੇ ਸਿਰਫ ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਤਾਂ ਇਹਨਾਂ ਦੀ ਪਾਰਟੀ ਦਾ ਫੋਕੀ ਵਾਹੋ ਵਾਹੀ ਕੱਟਣੀ, ਕੰਮ ਕਰਨਾ ਕੋਈ ਨਹੀਂ। ਜਿੱਤ ਕੇ ਤੁਸੀਂ ਕਹਿੰਦੇ ਹੋ ਜੀ, ਅੱਜ ਤੁਸੀਂ ਕੱਲ੍ਹ ਕਹਿੰਦੇ ਸੌ ਦਿਨ ਹੋ ਗਏ, ਸੌ ਦਿਨਾਂ ਤੁਸੀਂ ਮੈਨੂੰ ਕੰਮ ਦੱਸ ਦਿਓ ਕਰੇ ਕੀ ਨੇ, ਕੀ ਕੰਮ ਕੀਤੇ, ਇੱਕ ਕੰਮ ਦੱਸ ਦਿਓ। ਇਹਨਾਂ ਨੇ ਕੰਮ ਕੀਤੇ ਆ ਸੌ ਦਿਨਾਂ ਦੇ ਵਿੱਚ। ਸਭ ਤੋਂ ਪਹਿਲੇ ਕੌਂਸਲਰ ਬਣਨ ਤੋਂ ਬਾਅਦ ਜਿਹੜੀ ਚੀਜ਼ ਨੂੰ ਅਸੀਂ ਪੂਜਦੇ ਹਾਂ, ਬ੍ਰਹਮਾ ਜੀ, ਵਿਸ਼ ਬ੍ਰਹਮਾ ਜੀ, ਵਿਸ਼ਨੂੰ ਜੀ, ਮਹੇਸ਼ ਜੀ, ਪੀਪਲ ਜੀ, ਪੀਪਲ ਨੂੰ ਪੂਜਦੇ ਹਾਂ ਅਸੀਂ। ਇਹਨਾਂ ਨੇ ਸਭ ਤੋਂ ਪਹਿਲੇ ਆਉਂਦੇ ਸਾਰ ਪੀਪਲਾਂ ਦੇ ਮੁੱਢ ਵੱਢੇ ਅੱਠ ਅੱਠ ਦਸ ਦਸ ਇੰਚ। ਜੇ ਕਹਿੰਦੇ ਹੋ ਮੈਂ ਤੁਹਾਨੂੰ ਦਿਖਾ ਵੀ ਦੇਣਾ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਿਆਂਗਾ ਉਹ ਚੀਜ਼।
ਉਹ ਕੀਤਾ। ਤੁਹਾਨੂੰ ਮੈਂ ਉਹਦੀ ਖਬਰ ਵੀ ਇੱਕ ਸ਼ਾਰਟ 'ਚ ਦਿਖਾ ਦਿੰਦਾ, ਇਹਨਾਂ ਦੀ ਖਬਰ ਵੀ ਲੱਗੀ ਸੀਗੀ ਬਕਾਇਦਾ। ਫਿਰ ਇਹਨਾਂ ਨੇ ਦੂਸਰਾ ਕੰਮ ਕੀ ਕੀਤਾ? ਤੁਹਾਡੇ ਘਰ ਦਾ ਪਰਸਨਲ ਬਿਜਲੀ ਦਾ ਇੱਕ ਬਿੱਲ ਆਇਆ, ਜਿਹੜਾ ਤੁਹਾਨੂੰ ਸਾਡਾ ਲਾਈਨਮੈਨ, ਸੌਰੀ ਕਹਤਾ, ਰੀਡਿੰਗ ਮੈਨ ਸਾਡੀ ਬਿਜਲੀ ਲੈ ਕੇ, ਜੇ ਅਸੀਂ ਆਪਣੇ ਘਰ 'ਚ ਬਿਜਲੀ ਪਾਣੀ ਵਰਤਦੇ ਹਾਂ, ਹੁਣ ਸਾ ਮੇਰੇ ਘਰੇ ਬੱਲਬ ਚੱਲਦੀ, ਲਾਈਟ ਚੱਲਦਾ, ਪੱਖਾ ਚੱਲਦਾ, ਕੂਲਰ ਚੱਲਦਾ, ਏਸੀ ਚੱਲਦਾ, ਮੈਂ ਸਰਕਾਰ ਨੂੰ ਪੈਸੇ ਦੇਣੇ, ਮੈਂ ਉਹਨਾਂ ਦੀ ਬਿਜਲੀ ਵਰਤ ਰਿਹਾ। ਜਦੋਂ ਤੁਹਾਡਾ ਰੀਡਿੰਗ ਮੈਨ ਤੁਹਾਡੀ ਲਾਈਨ ਰੀਡਿੰਗ ਲੈ ਕੇ ਗਿਆ, ਉਹਨੇ ਤੁਹਾਡਾ ਬਿੱਲ ਬਣਾਤਾ ਤਕਰੀਬਨ ਤਕਰੀਬਨ ਅਠਾਰਾਂ ਕਿ ਉੱਨੀ ਹਜ਼ਾਰ ਰੁਪਏ, ਜੋ ਤੁਹਾਡੀ ਖੜਾ ਸੀਗਾ ਜਾਂ ਆਇਆ, ਐਨੀ how ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਤੁਸੀਂ ਉਸ ਰੀਡਿੰਗ ਮੈਨ ਨਾਲ ਲੜੇ ਹੋ ਕਿ ਤੈਨੂੰ ਪਤਾ ਨਹੀਂ ਮੈਂ ਕੌਣ ਹੈ, ਗੱਲ ਪਏ ਹੋ, ਫਿਰ ਉਹਨਾਂ ਨੇ ਤੁਹਾਨੂੰ ਵੀ ਗੱਲ ਤੋਂ ਫੜਿਆ। ਮਤਲਬ ਇੰਨਾ ਹੰਕਾਰ, ਇੰਨਾ ਦਿਮਾਗ ਖਰਾਬ ਹੋ ਗਿਆ ਹੋਇਆ ਤੁਹਾਡਾ। ਕੌਂਸਲਰ ਬਣੇ ਹੋ, ਲੋਕਾਂ ਦਾ ਫਤਵਾ ਹੈ, ਜਨਤਾ ਸਿਰ ਤੇ ਚੜਾਉਂਦੀ ਵੀ ਹੈ ਤੇ ਲਾਹੁੰਦੀ ਵੀ ਦੋ ਮਿੰਟ 'ਚ। ਇੱਥੇ ਤਾਂ ਰਾਵਣ ਵਰਗਿਆਂ ਦੇ ਘਮੰਡ ਨਹੀਂ ਰਹੇ, ਆਪਾਂ ਤਾਂ ਚੀਜ਼ ਹੀ ਕੀ ਹੈ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਸੀਤਾ ਨਗਰ ਪਾਰਕ 'ਚ ਅੱਜ ਤੋਂ ਦਸ ਦਿਨ ਪਹਿਲਾਂ ਪੀਪਲ ਦਾ ਪੇੜ ਸੀਗਾ, ਛੋਟਾ ਇੱਕ ਮੰਦਿਰ ਬਣਿਆ ਹੈ ਪੀਪਲ ਜੀ, ਪੀਪਲ ਦੇ ਪੇੜ ਦੇ ਨਾਲ ਲੱਗਿਆ ਹੈ। ਉੱਥੇ ਦੋ ਮੂਰਤੀਆਂ ਖੰਡਿਤ ਹੋ ਗਈਆਂ। ਦੋ ਮੂਰਤੀਆਂ, ਚਲੋ ਆਪਾਂ ਜੇ ਸੇਵਾ ਕਰਨੀ ਹੈ ਕੁਛ, ਆਪਾਂ ਦੋ ਮੂਰਤੀਆਂ ਉਹਨੂੰ ਸਾਈਡ ਤੇ ਰੱਖ ਕੇ ਨਵੀਆਂ ਵੀ ਲਾ ਸਕਦੇ, ਨਹੀਂ ਵੀ ਨਵੀਆਂ ਲਾ ਸਕਦੇ। ਬਾਕੀ ਜਿਹੜੀਆਂ ਛੋਟੀਆਂ ਫੋਟੋ ਮੂਰਤੀਆਂ ਪਈਆਂ, ਤੁਸੀਂ ਮੰਦਿਰ ਕਿਉਂ ਤੋੜਿਆ ਜੀ, ਉਹ ਕਿਉਂ ਖੰਡਿਤ ਕੀਤਾ ਉਹ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਰਹੇ ਹੋ। ਦੂਸਰਾ ਤੁਸੀਂ, ਮੈਂ ਕਹਿੰਦਾ ਹਿੰਦੂ ਪੀੜਤ ਹੋ, ਇੱਕ ਪਾਸੇ ਤੁਸੀਂ ਮੰਦਿਰ ਤੋੜ ਰਹੇ ਹੋ, ਇੱਕ ਪਾਸੇ ਤੁਸੀਂ ਪੀਪਲ ਕਟਾ ਰਹੇ ਹੋ, ਇੱਕ ਪਾਸੇ ਤੁਸੀਂ ਕੇਲੇ ਦੇ ਬੂਟੇ ਕੱਟ ਰਹੇ ਹੋ, ਕੇਲੇ ਦੇ ਬੂਟੇ ਕੱਟ ਰਹੇ ਹੋ। ਜਿਹੜੀਆਂ ਸਾਡੀਆਂ ਸਤਿਕਾਰਯੋਗ ਮੈਂ ਮਾਵਾਂ, ਭੈਣਾਂ, ਭਰਜਾਈਆਂ, ਭਤੀਜੀਆਂ ਸਾਡੀਆਂ ਉਸ ਕੇਲੇ ਦੇ ਪੇੜ ਨੂੰ ਹਰ ਵੀਰਵਾਰ ਦੇ ਵੀਰਵਾਰ ਸਵੇਰੇ ਪੂਜਾ ਕਰਦੇ, ਤੁਸੀਂ ਤਾਂ ਉਹ ਵੀ ਕਟਾ ਤਾ। ਕਿਹੜਾ ਚੰਗਾ ਕੰਮ ਕਰ ਰਹੇ ਹੋ ਤੁਸੀਂ, ਮੈਨੂੰ ਦੱਸੋ। ਫਿਰ ਤੁਸੀਂ ਗੱਲਾਂ ਕਰਦੇ ਹੋ ਜੀ ਆਪਣੇ ਮੇਅਰ ਮੈਡਮ ਨਾਲ ਮੈਂ ਗੱਲ ਕਰੂੰਗੀ ਜੀ, ਇਹਨਾਂ ਨੇ ਐਂ ਕੀਤਾ ਜੀ, ਇਹਨਾਂ ਨੇ ਐਂ ਕੀਤਾ, ਇਹਨਾਂ ਦਾ ਬੋਲਣ ਦਾ ਲਹਿਜਾ ਠੀਕ ਨਹੀਂ ਸੀ। ਬੀਬਾ ਜੀ, ਆਪਦੇ ਮੰਜੇ ਥੱਲੇ ਸੋਟਾ ਮਾਰੋ ਪਹਿਲਾਂ, ਆਪਾਂ ਕਿੱਥੇ ਖੜ੍ਹੇ ਹਾਂ। ਇਹੀ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਜਦੋਂ ਨਗਰ ਨਿਗਮ ਦੀ ਮੀਟਿੰਗ ਹੋਈ ਸੀ, ਤੁਸੀਂ ਮੀਟਿੰਗ ਤੋਂ ਬਾਹਰ ਆ ਕੇ ਕੀ ਕੀਤਾ? ਇਹ ਮੇਅਰ ਮੈਡਮ ਡੰਮੀ ਨੇ, ਪਹਿਲੇ ਆਪਦੇ ਮੰਜੇ ਥੱਲੇ ਸੋਟਾ ਮਾਰੋ, ਅਸੀਂ ਕਿੱਥੇ ਖੜ੍ਹੇ ਹਾਂ। ਦੂਸਰਿਆਂ ਦੇ ਤੋਹਮਤਾਂ ਲਾਉਣਾ ਵੀ ਬਹੁਤ ਸੌਖੀਆਂ ਨੇ। ਇਹਨਾਂ ਦੇ ਨਾਲ ਜਦੋਂ ਇਹ ਕੱਲ੍ਹ ਆਏ ਆ, ਫੁੱਲ ਫੁੱਲ ਆਪਣੇ ਬਦਮਾਸ਼ੀ ਕਰਨ ਆਏ ਨੇ। ਇਹਨਾਂ ਦੇ ਨਾਲ ਇੱਕ ਲੇਡੀ ਸੀ, ਚਾਰ ਪੰਜ ਗੁੰਡੇ ਸੀਗੇ ਨਾਲ ਇਹਨਾਂ ਦੇ ਨਾਲ ਇੱਕ ਹੋਰ ਬੰਦਾ ਸੀਗਾ, ਮੇਰਾ ਖਿਆਲ ਹੈ ਸੰਦੀਪ ਨਗਰ ਰਹਿੰਦਾ, ਉਹਦੇ ਸ਼ਰਾਬ ਪੀਤੀ ਹੋਈ ਸੀਗੀ, ਉਹਦਾ ਗੱਲ ਉੱਡ ਉੱਡ ਪੈਂਦਾ ਸੀ ਗੱਲ ਨੂੰ ਮੇਰੇ ਨੂੰ, ਉੱਡ ਉੱਡ ਪੈਂਦਾ ਸੀ ਮੈਨੂੰ ਉਹ। ਸੋ ਕਹਿਣ ਦਾ ਭਾਵ ਇਹ ਹੈ, ਇਹਨਾਂ ਨੇ ਕੰਮ ਕਰਨਾ ਕੋਈ ਨਹੀਂ, ਨਾ ਇਹਦਾ ਕੋਈ ਹੁੰਦਾ। ਇਹ ਲੋਕਾਂ ਨੇ ਜੇ ਇਹ ਕੰਮ ਜੋਗੇ ਹੁੰਦੇ ਤੇ ਆਹ ਚੀਜ਼ਾਂ ਮੇਰੇ ਕੋਲ ਆਉਂਦੀਆਂ ਨਾ। ਆਹ ਮੇਰਾ ਲੈਟਰ ਪੈਡ ਹੈ ਜੀ, ਇਹ ਮੇਰੇ ਲੈਟਰ ਪੈਡ ਦੀ ਫਾਈਲ ਹੈ, ਇਹਦੇ ਵਿੱਚ ਘੱਟੋ ਘੱਟ ਮੈਂ ਇਹੋ ਜਿਹੇ ਦਸ ਬਾਰਾਂ ਪੇਪਰ ਭਰ ਕੇ ਲੋਕਾਂ ਕੋਲ ਲਏ ਹੋਏ ਕੰਮ ਕਰਾਉਣ ਵਾਸਤੇ, ਦਸ ਬਾਰਾਂ ਇੱਕ ਇੱਕ ਕਰਕੇ ਜਿਹਦੇ ਦਾ ਕੰਮ ਹੋਣਗੇ, ਲਾਈਵ ਦੇ ਵਿੱਚ ਇਹ ਚੀਜ਼ ਜ਼ਰੂਰ ਸ਼ੇਅਰ ਕਰਾਂਗੇ ਔਰ ਇਲਾਕਾ ਨਿਵਾਸੀ ਨੂੰ ਨਾਲ ਖੜਾ ਕੇ।
ਸੇਵਾ ਚੱਲਦੀ ਰਹੂਗੀ?
ਹਾਂਜੀ, ਸੇਵਾ ਸਾਡੇ।
ਸੇਵਾ ਕਰਦੇ ਰਹੋਗੇ ਹੁਣ?